ਹਾਂਜੀ, ਪਹਿਲਾ ਮੈਂ ਗੋਲਡ ਮੈਡਲ ਦੇ ਨਾਲ ਤੇ ਕੱਪ ਦੇ ਨਾਲ ਮਾਨ ਸਨਮਾਨ ਕੁਲਵੀਰ ਲਾਲੇ ਦਾ। ਬੋਲੇ ਸੋ ਨਿਹਾਲ। ਗੋਲਡ ਮੈਡਲ ਦੇ ਨਾਲ ਲਾਲੇ ਦਾ ਸਨਮਾਨ ਜਿਹੜਾ ਕੀਤਾ ਗਿਆ ਤੇ ਜੈਲੇ ਦਾ, ਹੁਸ਼ਿਆਰਪੁਰੀ ਜੈਲਾ, ਜਿਹਨੂੰ ਉਸ ਵੇਲੇ ਉਸ ਵੇਲੇ ਦੇ ਜਿਹੜੇ ਦਰਸ਼ਕ ਆ ਪਤਾ ਵਾ ਕਾਲੇ ਨਾਗ ਨਾਲ ਜਾਣਦੇ ਸੀ, ਕਿਉਂਕਿ ਇੱਥੇ ਖੜ ਕੇ ਕਬੱਡੀਆਂ ਪਾਈਆਂ ਸਭੇ ਗੁਰਦਾਸਪੁਰਿਆਂ ਦਾ ਲਾਲੇ ਆਪਣੇ ਨੇ, ਜੈਲੇ ਨੇ ਇੱਥੇ ਖੜ ਕੇ ਕਬੱਡੀਆਂ ਪਾਉਂਦੇ ਸੀ, ਪਿੱਛੋਂ ਨਹੀਂ ਸੀ ਆਉਂਦੇ ਕਬੱਡੀ ਪਾਉਣ, ਤੇ ਲੋਕ ਜਾਣਦੇ ਸੀ ਵੀ ਕਾਲਾ ਨਾਗ ਆ ਗਿਆ। ਚਾਹੇ ਕੈਨੇਡਾ ਖੇਡਿਆ, ਚਾਹੇ ਕਿਸੇ ਵੀ ਦੁਨੀਆ ਦੇ ਕੋਨੇ 'ਚ ਖੇਡਿਆ, ਜੈਲੇ ਬੜਾ ਨਾਂ ਕਮਾਇਆ। ਇਹ ਵੀ ਕਿਸੇ ਕਿਸੇ ਦਾ ਕੰਮ ਆ, ਮਿਹਨਤਾਂ ਦੇ ਨਾਲ ਇਹ ਮੰਜ਼ਲਾਂ ਜਿਹੜੀਆਂ ਵੱਜਦੀਆਂ। ਜੈਲੇ ਦਾ ਵੀ ਵਿਸ਼ੇਸ਼ ਮਾਣ ਸਨਮਾਨ। ਤੇ ਤੀਸਰਾ ਮਾਨਕ ਸਾਹਿਬ ਜੀ ਜਤਿੰਦਰ ਬਿਲਗਾ, ਜਤਿੰਦਰ ਬਿਲਗੇ ਦਾ, ਕਿਉਂਕਿ ਇਹ ਹੈਗਾ ਬਾਣੀਆਂ, ਇਹ ਹਿਸਾਬ ਕਿਤਾਬ ਸਾਰਾ ਰੱਖਦਾ, ਇਹਦੀ ਵੀ ਬੜੀ ਲੋੜ ਆ। ਰਜਿਸਟਰ ਕੋਲ ਆ, ਜੇ ਬਈ ਕਿਤੇ ਗਵਾਚ ਗਿਆ ਤਾਂ ਸਾਰਾ ਪੱਠਾ ਬਹਿ ਜਾਣਾ, ਇਹ ਵੀ ਜ਼ਰੂਰਤ ਆ ਬੜੀ। ਬਿਲਗਾ, ਜਤਿੰਦਰ ਬਿਲਗਾ, ਲਾਲਾ ਬਿਲਗਾ ਬੜਾ ਵਧੀਆ ਕੰਮਕਾਰ ਵੀ ਕਰਦੇ ਆ ਤੇ ਨਾਲ ਇੱਧਰ ਕਲੱਬ ਵੀ ਬੜੀ ਤਕੜੀ ਆ।